ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ। ਮੈਂ ਤੁਹਾਡਾ ਆਪਣਾ GuRi। ਜਿਹੜੇ ਵੀਰ ਪਹਿਲੀ ਵਾਰ ਚੈਨਲ ਤੇ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਿਆ ਘੰਟੀ ਦਾ ਬਟਨ ਦਬਾ ਲਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜਿਹੜੇ ਵੀਰ ਆਪਣੇ ਨਾਲ ਫੇਸਬੁੱਕ ਤੇ ਐਡ ਹੋਣਾ ਚਾਹੁੰਦੇ ਨੇ, ਕਿਸਾਨ ਪਸ਼ੂ ਪਾਲਕ ਦੇ ਨਾਮ ਤੇ ਆਪਣਾ ਫੇਸਬੁੱਕ ਤੇ ਪੇਜ ਬਣਿਆ ਹੋਇਆ, ਪੇਜ ਨੂੰ ਲਾਈਕ ਕਰੋ ਦੋਸਤੋ, ਫੋਲੋ ਕਰੋ। ਅੱਜ ਆਪਾਂ ਪਹੁੰਚੇ ਹੋਏ ਹਾਂ ਦੋਸਤੋ ਬਖਸ਼ੀਵਾਲ ਪਿੰਡ, ਜਿਹੜਾ ਕਿ ਸੁਨਾਮ ਸ਼ਹਿਰ ਦੇ ਨੇੜੇ ਰਹਿ ਜਾਂਦਾ। ਜਿਹੜਾ ਸੁਨਾਮ ਤੋਂ ਬਰੇਟਿਆਂ ਨੂੰ ਰੋਡ ਜਾਂਦਾ, ਉਹ ਰੋਡ ਦੇ ਉੱਤੇ ਇਹ ਪਿੰਡ ਆ ਦੋਸਤੋ। ਸੁਨਾਮ ਤੋਂ ਤਕਰੀਬਨ 4-5 ਕਿਲੋਮੀਟਰ ਦੀ ਦੂਰੀ ਤੇ ਆ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦਿਖਾਵਾਂਗੇ ਚਾਰ ਗਾਵਾਂ, ਦੋ ਸਾਹੀਵਾਲ ਨੇ ਦੋਸਤੋ, ਦੋ HF 'ਚ ਪੈਂਦੀਆਂ ਨੇ। ਆ ਜਿਹੜੀ ਕੈਮਰੇ 'ਚ ਸਾਹਮਣੇ HF ਗਾਂ ਨਜ਼ਰ ਆ ਰਹੀ ਆ ਵੱਛੀ ਸਾਹਮਣੇ, ਦੂਜੇ ਸੂਏ ਸੂਣ ਵਾਲੀ ਆ ਦੋਸਤੋ। ਇੱਕ ਵਾਰੀ ਮੂੰਹ ਮੱਥਾ ਥਣ ਹਵਾਨਾ ਨੇੜ ਤੋਂ ਦਿਖਾ ਦੇਣਾ ਤੇ ਅਗਲੀ ਗੱਲਬਾਤ ਮੈਂ ਤੁਹਾਡੀ ਸਾਰੀ ਬਾਈ ਨਾਲ ਕਰਵਾ ਦੂੰਗਾ ਤੇ ਨੰਬਰ ਵਗੈਰਾ ਪੁੱਛ ਲੂੰਗਾ ਬਾਈ ਦਾ। ਜਿਹਨੂੰ ਇਹਨਾਂ 'ਚੋਂ ਕੋਈ ਵੀ ਗਾਂ ਪਸੰਦ ਆਊਗੀ, ਬਾਈ ਨਾਲ ਗੱਲਬਾਤ ਕਰਕੇ ਤੁਸੀਂ ਖਰੀਦ ਲਿਓ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਕੀ ਆ ਬਾਈ?
ਕੁਲਵਿੰਦਰ ਵੀਰੇ।
ਪਿੰਡ ਕਿਹੜਾ?
ਬਖਸ਼ੀ ਵਾਲਾ।
ਬਖਸ਼ੀਵਾਲ। ਬਾਈ, ਇਹ ਗਾਂ ਦੇ ਕਿੰਨੇ ਦਿਨ ਰਹਿੰਦੇ ਨੇ ਸੂਣ ਦੇ?
ਵੀਰੇ, ਇਹਦਾ ਹਫਤਾ ਰਹਿੰਦਾ ਸੂਣ ਦਾ।
ਕਿੰਨਵੇਂ ਸੂਏ ਸੂਗੀ?
ਇਹ ਦੂਜੇ ਸੂਗੀ ਵੀਰੇ।
ਦੰਦਾਂ 'ਚ ਕਿਵੇਂ ਹੋਊਗੀ?
ਦੰਦਾਂ ਦੀ ਪੂਰੀ ਹੈ ਵੀਰੇ।
ਦੰਦਾਂ ਦੀ ਪੂਰੀ। ਰੇਟ ਕੀ ਕਰਦੇ ਆ ਇਹਦਾ?
ਰੇਟ ਵੀਰੇ ਇਹਦਾ 55,000।
ਕਿੰਨੇ ਦੀ ਛੱਡ ਦੋਗੇ ਲਾਸਟ?
50 ਦੀ ਛੱਡ ਦਾਂਗੇ।
50,000 ਦੀ। ਨੰਬਰ ਬੋਲ ਦੇ ਬਾਈ ਆਪਣਾ।
81468 95123।
ਹਾਂਜੀ, ਇੱਕ ਵਾਰੀ ਫਿਰ ਬੋਲ ਦੇ।
81468 95123।
ਖੋਲ ਕੇ ਦਿਖਾ ਦੇ ਬਾਈ। HF 'ਚ ਪੈ ਜਾਂਦੀ ਆ ਦੋਸਤੋ, ਥੋੜੀ ਜਿਹੀ ਕ੍ਰੋਸ 'ਚ ਆ ਵੱਛੀ, ਦੂਜੇ ਸੂਏ ਸੂਣ ਵਾਲੀ ਆ, ਇੱਕ ਹਫ਼ਤੇ ਦੀ ਕੱਚੀ ਆ। ਥਣ ਹਵਾਨਾ ਤੁਹਾਨੂੰ ਦਿਖਾ ਦਿੰਦਾ ਨੇੜ ਤੋਂ, ਬਹੁਤ ਬਣੂਗੀ ਦੋਸਤੋ, ਹਲੇ ਇੱਕ ਹਫ਼ਤਾ ਪਿਆ ਪੂਰਾ ਵੱਛੀ ਦਾ। ਮੂੰਹ ਮੱਥਾ ਦੇਖ ਲਓ। ਬਾਕੀ ਜਿਹਨੂੰ ਵੀ ਵੱਛੀ ਪਸੰਦ ਆਊਗੀ, ਨੰਬਰ ਬਾਈ ਹੋਰਾਂ ਦਾ ਮੈਂ ਸਕਰੀਨ ਤੇ ਲਾ ਦੂੰਗਾ, ਬਾਈ ਨਾਲ ਗੱਲਬਾਤ ਕਰਕੇ ਤੁਸੀਂ ਖਰੀਦ ਸਕਦੇ ਹੋ। ਵਧੀਆ ਮੁੱਠੀ ਦੀ ਚਵਾਈ ਵਾਲੇ ਥਣ ਲੱਗੇ ਨੇ, ਕੱਲੇ ਕੱਲਾ ਥਣ ਆ ਦੋਸਤੋ, ਚਾਰੇ ਨਿਖੜਵੇਂ ਲੱਗੇ ਨੇ। ਇੱਕ ਵਾਰ ਇੱਧਰ ਤੋਂ ਨੇੜ ਤੋਂ ਫਿਰ ਦਿਖਾ ਦੇਣਾ, ਬਾਕੀ ਨੇੜ ਆ ਕੇ ਆਪਣੀ ਤਸੱਲੀ ਕਰਕੇ ਲੈ ਲਿਓ। ਨੰਬਰ ਚੱਲੂਗਾ ਬਾਈ ਦਾ ਸਕਰੀਨ ਤੇ। ਤੇ ਬਾਕੀ ਆਹ 2 ਨੰਬਰ ਵਾਲੀ ਵੱਛੀ ਦੇਖ ਲਓ ਇੱਕ ਵਾਰੀ ਤੇ ਇਹਦੀ ਡਿਟੇਲ ਵੀ ਬਾਈ ਨੂੰ ਪੁੱਛ ਦਾਂਗੇ ਸਾਰੀ। ਇਹ ਕਿਹੜੀ ਨਸਲ 'ਚ ਪੈ ਜਾਂਦੀ ਆ ਬਾਈ?
ਵੀਰੇ, ਇਹ ਸਾਹੀਵਾਲ ਆ।
ਸਾਹੀਵਾਲ।
ਹਾਂ ਵੀਰੇ।
ਇਹ ਕਿੰਨਵੇਂ ਸੂਏ ਸੂਗੀ?
ਵੀਰੇ, ਪਹਿਲੇ ਸੂਏ ਸੂਗੀ।
ਭਲੂਣ।
ਹਾਂ ਵੀਰੇ।
ਦੰਦ ਵਗੈਰਾ ਇਹ ਤਾਂ ਨਹੀਂ ਚੈੱਕ ਕਰੇ ਬਾਈ?
ਦੰਦ ਚੌਗੀ ਆ ਵੀਰੇ।
ਚਾਰ ਦੰਦ।
ਹਾਂ ਵੀਰੇ।
ਕਿੰਨੇ ਕੁ ਦਿਨ ਲੈਂਦੀ ਆ?
ਦਿਨ ਹਫਤਾ ਕੱਢੂ ਵੀਰੇ।
ਇੱਕ ਹਫ਼ਤਾ।
ਹਾਂ ਵੀਰੇ।
ਰੇਟ ਕਿੰਨਾ ਇਹਦਾ?
ਰੇਟ ਵੀਰੇ ਦਾ 50,000।
ਕਿੰਨੇ ਦੀ ਛੱਡ ਦੋਗੇ?
ਦੋ ਘੱਟ ਕਰ ਲਾਂਗੇ।
48,000 ਦੀ।
ਹਾਂ ਵੀਰੇ।
ਖੋਲ ਕੇ ਦਿਖਾ ਦੇ ਬਾਈ ਇੱਕ ਵਾਰੀ।
ਇੱਕ ਬਣਾ ਦੂੰਗਾ। ਥਣ ਹਵਾਨਾ ਦੇਖ ਲਓ ਦੋਸਤੋ ਨੇੜ ਤੋਂ, ਸਾਹੀਵਾਲ ਦੇ ਵਿੱਚ ਪੈ ਜਾਂਦੀ ਆ, ਪਿਓਰ ਸਾਹੀਵਾਲ ਬੱਚੀ ਆ ਦੋਸਤੋ। ਬਹੁਤ ਵੱਡਾ ਹਵਾਨਾ ਬਣਾਊਗੀ, ਹਲੇ ਸੂਣ ਚ ਕਾਫੀ ਦਿਨ ਲੈਂਦੀ ਆ। ਭਲੂਣ ਸੂਗੀ, ਮੂੰਹੋਂ ਚਾਰ ਦੰਦ ਆ, ਡਰਦੀ ਆ ਦੋਸਤੋ। ਇੱਕ ਵਾਰੀ ਦਿਖਾ ਦਿੰਨੇ ਆ ਇੱਧਰ ਮੋੜ ਕੇ। ਡਰਦੀ ਆ ਦੋਸਤੋ ਕੈਮਰੇ ਤੋਂ, ਕਈ ਵਾਰੀ ਘਰੇਲੂ ਜਾਨਵਰ ਹੁੰਦਾ, ਘਰੋਂ ਬਹੁਤੇ ਬੰਦੇ ਆਏ ਨਹੀਂ ਹੁੰਦੇ ਜਾਂ ਘਰੋਂ ਨਿਕਲਿਆ ਨਹੀਂ ਹੁੰਦਾ ਜਾਨਵਰ। ਪਿਓਰ ਸਾਹੀਵਾਲ ਚ ਆ ਜਾਂਦੀ ਆ ਦੋਸਤੋ। ਥਣ ਹਵਾਨਾ ਬਹੁਤ ਟੌਪ ਦਾ ਲੱਗਿਆ ਬੱਚੀ ਦੇ। ਇੱਕ ਹਫਤਾ ਹਜੇ 10 ਦਿਨ ਪਏ ਨੇ ਸੂਣ ਦੇ, ਬਾਈ ਕਹਿੰਦਾ ਵਧੀਆ ਤਿਆਰੀ ਚ ਆ ਜੂਗੀ। ਤੇ ਬਾਕੀ ਬੰਨ ਕੇ ਦਿਖਾ ਦੇਣਾ ਇੱਕ ਵਾਰੀ ਥਣ ਹਵਾਨਾ ਤੁਹਾਨੂੰ ਨੇੜ ਤੋਂ, ਬੰਨ ਦੇ ਇੱਥੇ ਇੱਕ ਵਾਰ ਨੇੜ ਤੋਂ ਦੇਖ ਲਓ ਦੋਸਤੋ। ਭਲੂਣ ਕਰਕੇ ਕਈ ਵਾਰੀ ਭਲਾਂ ਕਰ ਜਾਂਦੀ ਆ, ਕਦੇ ਲੇਵੇ ਦੇ ਉਸ ਸਾਈਡ ਕਦੇ ਉਸ ਸਾਈਡ, ਜਿੰਨੇ ਦਿਨ ਸੂੰਦੀ ਨਹੀਂ ਭਲਾਂ ਕਰਦੀ ਰਹੂਗੀ। ਚਾਰੇ ਥਣ ਨਿਖੜਵੇਂ ਲੱਗੇ ਨੇ, ਮੁੱਠੀ ਦੀ ਚਵਾਈ ਵਾਲੇ ਨੇ, ਦੂਰ ਦੂਰ ਲੱਗੇ ਨੇ ਦੋਸਤੋ। ਸਾਹੀਵਾਲ ਦੇ ਵਿੱਚ ਪੈ ਜਾਂਦੀ ਆ, ਪਿਓਰ ਸਾਹੀਵਾਲ ਚ ਆ ਜਾਂਦੀਆਂ ਨੇ ਇਹ ਬੱਚੀਆਂ। ਬਾਕੀ 48,000 ਦੀ ਬਾਈ ਕਹਿੰਦਾ ਦੇ ਦਾਂਗੇ, ਜਿਹਨੂੰ ਪਸੰਦ ਆਊਗੀ ਆਪਣੀ ਕੋਲ ਆ ਕੇ ਤਸੱਲੀ ਕਰਕੇ ਖਰੀਦ ਲਓ ਦੋਸਤੋ। ਆਹ 3 ਨੰਬਰ ਵਾਲੀ ਬੱਚੀ ਆ ਗਈ, ਇਹ ਵੀ ਸਾਹੀਵਾਲ 'ਚ ਹੀ ਪੈ ਜਾਂਦੀ ਆ। ਇੱਕ ਵਾਰੀ ਮੂੰਹ ਮੱਥਾ ਦੇਖ ਲਓ ਤੇ ਬਾਕੀ ਅਗਲੀ ਡਿਟੇਲ ਇਹਦੀ ਵੀ ਬਾਈ ਨੂੰ ਪੁੱਛ ਦਾਂਗੇ ਸਾਰੀ। ਇਹਦੀ ਕੀ ਕੰਡੀਸ਼ਨ ਆ ਬਾਈ?
ਵੀਰੇ ਪਹਿਲਾ ਸੂਆ ਹੈਗਾ ਇਹਦਾ, ਇਹ ਪਰਸੋਂ ਸੂਈ ਹੈ ਵੀਰੇ।
ਠੀਕ ਆ ਜੀ, ਠੀਕ ਆ ਜੀ।
ਹਾਂ, 10-12 ਕਿਲੋ ਬੋਲਾ ਤਿਆਰ ਆ।
10-12 ਕਿਲੋ ਤਿਆਰ ਆ, ਪਰਸੋਂ ਦੀ ਸੂਈ ਆ, ਭਲੂਣ ਸੂਈ ਆ।
ਹਾਂ ਵੀਰੇ, ਪਹਿਲੇ ਸੂਈ ਆ।
ਇਹਦੇ ਦੰਦ ਤਾਂ ਨਹੀਂ ਚੈੱਕ ਕਰੇ ਬਾਈ?
ਨਾ ਵੀਰੇ, ਇਹਦਾ ਨਹੀਂ ਚੱਕਰ।
ਅੱਛਾ, ਚੈੱਕ ਨਹੀਂ ਕਰੇ।
ਹਾਂ, ਰੇਟ ਵੀਰੇ ਦਾ 45,000 ਆ, 42,000 ਦੀ ਛੱਡ ਦਾਂਗੇ।
ਇਹਦਾ ਰੇਟ ਕਿੰਨਾ, ਕਿੰਨੇ ਦੀ ਛੱਡ ਦਾਂਗੇ? 42,000 ਦੀ। ਇਹਨੂੰ ਵੀ ਖੋਲ ਕੇ ਤੋਰ ਦੇ ਬਾਈ। ਬੱਚਾ ਕੀ ਹੈ ਇਹਦੇ ਨਾਲ?
ਬੱਚਾ ਇਹਦੇ ਮਗਰ ਬੱਚਾ।
ਬੱਚਾ। ਚੱਲ ਇਹਨੂੰ ਇੱਥੇ ਖੜੀ ਨੂੰ ਦਿਖਾ ਦੇਣਾ ਦੋਸਤੋ, ਫਿਰ ਵੀਡੀਓ ਲੰਬੀ ਹੋ ਜੂਗੀ, ਥੋੜੀ ਸਮੱਸਿਆ ਆ ਜਾਂਦੀ ਆ। ਥਣ ਹਵਾਨਾ ਦਿਖਾ ਦੇਣਾ ਇੱਕ ਵਾਰੀ ਨੇੜ ਤੋਂ। ਮੁੱਠੀ ਦੀ ਚਵਾਈ ਵਾਲੇ ਥਣ ਨੇ, ਚਾਰੇ ਥਣ ਨਿਖੜਵੇਂ ਲੱਗੇ ਨੇ, ਕੱਲਾ ਕੱਲਾ ਥਣ ਆ ਦੋਸਤੋ। ਕੱਦ ਬਹੁਤ ਆ ਬੱਚੀ ਦਾ, ਬੇਲ ਬਹੁਤ ਆ। 12-13 ਕਿਲੋ ਬੋਲਾ ਬਾਈ ਕਹਿੰਦਾ 2 ਕੁ ਦਿਨ ਦੀ ਸੂਈ ਹੋਈ ਥੱਲੇ ਤਿਆਰ ਆ। ਤੇ ਬਾਕੀ ਇੱਕ ਵਾਰੀ ਮੂੰਹ ਮੱਥਾ ਦਿਖਾ ਦਿੰਦਾ। ਬਾਕੀ ਦੋਸਤੋ ਨੇੜ ਆ ਕੇ ਆਪਣੀ ਤਸੱਲੀ ਕਰਕੇ ਕੋਈ ਵੀ ਜਾਨਵਰ ਇਹਨਾਂ ਚੋਂ ਪਸੰਦ ਆਊਗਾ ਤੁਸੀਂ ਲੈ ਲਿਓ। ਇੱਕ ਆ 4 ਨੰਬਰ ਤੇ ਬੱਚੀ ਖੜੀ ਆ, ਇਹਦਾ ਮੂੰਹ ਮੱਥਾ ਦੇਖ ਲਓ ਇੱਕ ਵਾਰੀ ਤੇ ਫਿਰ ਥਣ ਹਵਾਨਾ ਦਿਖਾ ਦੇਣਾ। ਬਾਕੀ ਗੱਲਬਾਤ ਇਹਦੀ ਵੀ ਬਾਈ ਤੋਂ ਪੁੱਛ ਲਾਂਗੇ ਸਾਰੀ। ਮੋਟਾ ਮੋਟਾ ਥਣ ਲੱਗਿਆ ਦੋਸਤੋ, ਮੁੱਠੀ ਦੀ ਚਵਾਈ ਵਾਲਾ, ਚਾਰੇ ਥਣ ਨਿਖੜਵੇਂ ਲੱਗੇ ਨੇ ਤੇ ਇਹਦਾ ਵੀ ਕੱਦ ਕਾਠ ਬੇਲ ਬਹੁਤ ਆ ਬੱਚੀ ਦੀ। ਬਾਈ ਇਹਦੀ ਡਿਟੇਲ ਦੱਸ ਦੇ ਕੀ ਆ।
ਇਹ ਦੂਜਾ ਸੂਆ ਵੀਰੇ, ਪਰਸੋਂ ਸੂਈ ਹੈਗੀ, 15 ਕਿਲੋ ਹੋਣਾ ਥੱਲੇ ਬੋਲਾ ਤਿਆਰ ਹੈਗਾ।
ਠੀਕ ਆ ਜੀ, 15 ਕਿਲੋ ਤਿਆਰ ਆ। ਬੱਚਾ ਕੀ ਆ ਇਹਦੇ ਨਾਲ ਬਾਈ?
ਹਾਂ ਵੀਰੇ, ਇਹਦੇ ਮਗਰ ਬੱਚੀ ਹੈ ਵੀਰੇ।
ਇਹਦੇ ਮਗਰ ਬੱਚੀ ਆ।
ਹਾਂ ਵੀਰੇ,
ਇਹ ਕਿਹੜੇ ਆ, HF ਆ ਜਾਂ ਦੇਸੀ ਆ ਕੋਈ?
HF ਆ ਵੀਰੇ ਇਹ।
HF ਦੀ ਬੱਚੀ ਆ।
ਹਾਂ,
ਉਹ ਕਾਲੇ ਰੰਗ ਦੀ ਆ ਬਾਈ?
ਨਹੀਂ ਚਿੱਟੇ ਜਿਹੇ ਇੱਧਰ ਖੜੀ ਹੋਈ।
ਠੀਕ ਆ ਜੀ, ਖੋਲ ਕੇ ਦਿਖਾ ਦੇ ਬਾਈ ਇਹਨੂੰ। 10-12 ਕਿਲੋ ਬੋਲਾ ਤਿਆਰ ਆ ਦੋਸਤੋ। ਇਹ ਥੋੜੀ ਕ੍ਰਾਸ ਚ ਆ ਗਈ ਬੱਚੀ, ਹੌਲੀ ਹੌਲੀ।
ਕਮਾਲਾ ਕਮਾਲਾ ਬਾਈ, ਕੱਦ ਬਹੁਤ ਆ ਦੋਸਤੋ, ਬੇਲ ਬਹੁਤ ਆ ਵੱਛੀ ਦੀ। ਹਵਾਨਾ ਦੇਖ ਲਓ ਇੱਕ ਵਾਰੀ ਨੇੜ ਤੋਂ ਤੁਰਦੀ ਦਾ।
ਉਹ ਬੱਚੀਆਂ ਦੇ ਦਰ ਚੱਲੇ।
ਬਾਕੀ ਨੰਬਰ ਦੋਸਤੋ ਮੈਂ ਬਾਈ ਦਾ ਸਕਰੀਨ ਤੇ ਲਾ ਦੂੰਗਾ। ਇਹਨਾਂ ਚਾਰਾਂ ਵੱਛੀਆਂ ਚੋਂ ਜਿਹੜੀ ਵੱਛੀ ਵੀ ਜਿਹੜੇ ਵੀਰ ਨੂੰ ਪਸੰਦ ਆਉਂਦੀ ਹੈ, ਨੇੜ ਆ ਕੇ ਆਪਣੀ ਤਸੱਲੀ ਕਰਕੇ ਖਰੀਦ ਲਿਓ ਦੋਸਤੋ। ਵੀਡੀਓ ਦੇ ਮਾਧਿਅਮ ਰਾਹੀਂ ਜਾਨਵਰ ਦਾ ਇੱਕ ਆਈਡੀਆ ਮਿਲ ਜਾਂਦਾ। ਬਾਕੀ ਖਰੀਦਣੀ ਤੁਸੀਂ ਆਪਣੀ ਤਸੱਲੀ ਨਾਲ ਹੁੰਦਾ ਜਾਨਵਰ ਨੇੜ ਆ ਕੇ। ਤੇ ਨੰਬਰ ਬਾਈ ਹੋਰਾਂ ਦਾ ਮੈਂ ਲਾ ਦੂੰਗਾ ਸਕਰੀਨ ਤੇ, ਜਿਹਨੂੰ ਕੋਈ ਵੀ ਵੱਛੀ ਪਸੰਦ ਹੋਊਗੀ ਬਾਈ ਨਾਲ ਗੱਲਬਾਤ ਕਰਕੇ ਖਰੀਦ ਲਿਓ। ਆਹ ਇੱਕ ਨੰਬਰ ਵਾਲੀ ਵੱਛੀ ਤੇ ਆਹ ਦੋ ਵਾਲੀ, ਇਹ ਦੋਸਤੋ ਗੱਭਣਾਂ ਨੇ ਦੋਨੇ, ਸੂਣ ਚ ਲੈਂਦੀਆਂ ਨੇ ਹਫਤਾ ਹਫਤਾ, 10-10 ਦਿਨ। ਆਹ ਵੱਛੇ ਨੇ ਜਿਹੜੀਆਂ ਦੋਨੇ ਸੂਈਆਂ ਹੋਈਆਂ ਨੇ, ਤਕਰੀਬਨ ਇੱਕ ਇੱਕ ਦੋ ਦੋ ਦਿਨਾਂ ਦੀਆਂ ਨੇ, 12 12 13 13 ਕਿਲੋ ਬੋਲਾ ਇਹਨਾਂ ਥੱਲੇ ਤਿਆਰ ਆ। ਬਾਕੀ ਇੱਕ ਵਾਰ ਫਿਰ ਦਿਖਾ ਦੇਣਾ ਸਾਰੀਆਂ ਨੂੰ ਮੈਂ।